ਲਓ ਜੀ, ਆਪਾਂ ਪਾ ਤੇ ਚਾਲੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਨੂੰ। ਟਾਈਮ ਹੋ ਗਿਆ ਸਵੇਰ ਦੇ 4:30 ਵਜੇ, ਆਪਾਂ ਇਸ ਟਾਈਮ ਪਾਏ ਨੇ ਚਾਲੇ। ਬਾਕੀ ਰਸਤੇ ਦੇ ਵਿੱਚ ਅੱਗੇ ਤੁਹਾਨੂੰ ਰਸਤਾ ਵਗੈਰਾ ਵੀ ਦਿਖਾਉਣੇ ਆ। ਹਾਂਜੀ, ਆਹ ਰਸਤਾ ਹੈਗਾ, ਇਧਰੋਂ ਫੁੱਲਾਂ ਦੀ ਘਾਟੀ ਨੂੰ ਜਾਂਦਾ ਤੇ ਸਾਹਮਣੇ ਜਾਂਦਾ ਗੋਬਿੰਦ ਹੇਮਕੁੰਟ ਸਾਹਿਬ ਨੂੰ। ਇਸ ਤੋਂ ਬਾਅਦ ਇਹ ਵਾਲਾ ਜਿਹੜਾ ਰਸਤਾ ਉਹ ਸਿੱਧਾ ਤਿੱਖਾ ਹੀ ਆ। ਮਾਰਨਿੰਗ the view and ਝਰਨੇ ਦਾ ਵਿਊ। ਇੱਥੋਂ ਜਿਹੜੀ ਚੜ੍ਹਾਈ ਆ ਉਹ ਸਾਰੀ ਬਿਲਕੁਲ ਤਿੱਖੀ ਚੜ੍ਹਾਈ ਆ। ਇੱਧਰ ਗਲੇਸ਼ੀਅਰ ਟਾਈਪ ਆ ਸਾਰਾ, ਉੱਧਰ ਪਾਣੀ ਦੇ ਝਰਨੇ ਆ। ਤੇ ਜਿਹੜੀ ਚੜ੍ਹਾਈ ਆ ਉਹ ਬਿਲਕੁਲ ਤਿੱਖੀ ਚੜ੍ਹਾਈ ਆ, ਦੂਆ ਸਿੱਧੀ। ਕਾਫੀ ਰਸਤਾ ਇਵੇਂ ਸੰਗਤ ਇਸ ਟਾਈਮ ਬਹੁਤ ਜਾ ਰਹੀ ਆ, ਕਿਉਂਕਿ ਇੱਕ ਅਰਦਾਸ 9:30 ਹੁੰਦੀ ਆ, ਇੱਕ 11:30, ਫਿਰ 12:30, ਤਾਂ ਫਿਰ ਟਾਈਮ ਨਾਲ ਬੰਦਾ ਜਿਹੜਾ ਮੁੜ ਸਕਦਾ। ਇਸ ਤੋਂ ਬਾਅਦ ਚੜ੍ਹਾਈ ਆ ਜਿਹੜੀ ਕੁਛ ਐਵੇਂ ਦੀ ਆਉਂਦੀ ਆ। ਪਹਿਲਾਂ ਜਿਵੇਂ ਤੁਹਾਨੂੰ ਦਿਖਾਇਆ ਸੀ ਤਿੱਖੀ ਚੜ੍ਹਾਈ ਆ, ਇਹ ਫਿਰ ਵੀ ਕੁਛ ਠੀਕ ਹੈ, ਕੁਛ ਕੁ ਰਸਤਾ। ਉੱਪਰ ਦੇਖੋ ਮਾਰਨਿੰਗ ਦਾ ਵਿਊ। ਸੰਗਤ ਕਾਫੀ ਜਾ ਰਹੀ ਆ। ਫੇਰ ਚੜ੍ਹਾਈ ਆ ਜਿਹੜੀ ਕੁਛ ਐਵੇਂ ਦੀ ਆ ਗਈ। ਮਾਰਨਿੰਗ ਦਾ ਵਿਊ ਕਰਕੇ ਜ਼ਿਆਦਾ ਕਲੀਅਰ ਨਹੀਂ ਹੋ ਰਿਹਾ, ਬਾਕੀ ਤੁਹਾਨੂੰ ਦਿਖਾਉਣ ਦੀ ਸਾਰੀ ਕੋਸ਼ਿਸ਼ ਕਰਾਂਗੇ। ਬਾਕੀ ਵਾਪਸੀ ਦੇ ਟਾਈਮ ਦਿਖਾਵਾਂਗੇ ਤੁਹਾਨੂੰ। ਉਸ ਤੋਂ ਬਾਅਦ ਫੇਰ ਇੱਧਰ ਤਿੱਖੀ ਚੜ੍ਹਾਈ ਆ ਗਈ ਬਿਲਕੁਲ। ਇੱਕ ਗੱਲ ਆਈ, ਇਹ ਤੋਂ ਬਾਅਦ ਜਿਵੇਂ ਆਪਾਂ ਲੈ ਆਉਣੇ ਆਂਗੇ ORS ਵਗੈਰਾ ਜਾਂ ਗਲੂਕੋਨ ਡੀ, ਇਸ ਤੋਂ ਬਾਅਦ ਨਾ ਪੀਵੇ, ਕਿਉਂਕਿ ਮੌਸਮ ਠੰਡਾ ਹੋ ਗਿਆ ਤਾਂ ਕੋਲਡ ਡਰਿੰਕ ਵਗੈਰਾ ਦੀ ਆਪਾਂ ਨੂੰ ਦਿੱਕਤ ਆ ਜਾਂਦੀ ਆ, ਤਾਂ ਉਹਨਾਂ ਨੂੰ ਇੱਥੋਂ ਅਵਾਇਡ ਕਰੇ, ਹਲਕਾ ਫੁਲਕਾ ਖਾਂਦੇ ਜਾਏ ਬਸ।
ਫੇਰ ਆ ਗਈ ਤਿੱਖੀ ਚੜ੍ਹਾਈ। ਇਸ ਤੋਂ ਬਾਅਦ ਬਿਲਕੁਲ ਤਿੱਖੀ ਚੜ੍ਹਾਈ ਆ ਗਈ। ਦਿਖਾਉਣੇ ਆ ਤੁਹਾਨੂੰ, ਕੋਸ਼ਿਸ਼ ਕਰਦੇ ਆ ਪੂਰੀ ਦਿਖਾਉਣ ਦੀ। ਆਵਾਜ਼ ਦੀ ਥੋੜੀ ਦਿੱਕਤ ਆ ਕਿਉਂਕਿ ਸਾਹ ਵਗੈਰਾ ਚੜਨ ਲੱਗ ਜਾਂਦਾ ਗਾ। ਤਾਂ ਰਸਤਾ ਤੁਹਾਨੂੰ ਦਿਖਾਵਾਂਗੇ, ਵੀਡੀਓ ਨੂੰ ਇਦਾਂ ਹੀ ਐਕਸੈਪਟ ਕਰਿਓ ਵੀ। ਇਸ ਤੋਂ ਬਾਅਦ ਫੇਰ ਤਿੱਖੀ ਚੜ੍ਹਾਈ ਆ ਗਈ।
ਆਪਾਂ ਕਾਫੀ ਜਿਹੜਾ ਰਸਤਾ ਉਹ ਪਾਰ ਕਰ ਚੁੱਕੇ ਹਾਂ ਤੇ ਉਸ ਤੋਂ ਬਾਅਦ ਕੁਛ ਇਸ ਤਰ੍ਹਾਂ ਦਾ ਰਸਤਾ ਆਉਂਦਾ। ਦੇਖੋ, ਜਿਵੇਂ ਦੇਖ ਸਕਦੇ ਹੋ ਕਿ ਰਸਤਾ ਪ੍ਰੋਪਰ ਪੱਧਰ ਵੀ ਨਹੀਂ ਹੈਗਾ ਤੇ ਥੋੜਾ ਸਲਿੱਪਰੀ ਵੀ ਆ ਤੇ ਬਾਕੀ ਪੱਥਰ ਜੇ ਟਾਈਪ ਰਸਤਾ ਗਾ।
ਫੇਰ ਬਿਲਕੁਲ ਤਿੱਖੀ ਚੜ੍ਹਾਈ ਆ ਗਈ। ਇੱਥੇ ਜਾ ਕੇ ਨਾ ਥੋੜਾ ਥੋੜਾ ਸਾਹ ਚੜਨ ਲੱਗ ਜਾਂਦਾ ਤੇ ਆਕਸੀਜਨ ਦੀ ਕਮੀ ਹੋਣ ਲੱਗ ਜਾਂਦੀ ਉੱਪਰ ਜਾ ਕੇ। ਬਿਲਕੁਲ ਤਿੱਖੀ ਚੜ੍ਹਾਈ ਹੈ ਤੋਂ ਬਾਅਦ। ਇਸ ਤੋਂ ਬਾਅਦ ਹੀ ਦੇਖੋ ਕਾਫੀ ਥੋੜੀ ਤਿੱਖੀ ਚੜ੍ਹਾਈ ਹੈ। ਇਸ ਤੋਂ ਬਾਅਦ ਗਲੇਸ਼ੀਅਰ ਸਟਾਰਟ ਹੋ ਗਿਆ। ਦੇਖ ਸਕਦੇ ਹੋ ਪਾਣੀ ਕਿਵੇਂ ਪਿਘਲ ਕੇ ਆ ਰਿਹਾ। ਵਾਹਿਗੁਰੂ ਵਾਹਿਗੁਰੂ। ਗਲੇਸ਼ੀਅਰ ਹੀ ਇਸ ਤੋਂ ਬਾਅਦ। ਇੰਨਾ ਕੁ ਆਪਾਂ ਗਲੇਸ਼ੀਅਰ ਪਾਰ ਕਰਨਾ ਤੇ ਉਸ ਤੋਂ ਬਾਅਦ ਦੇਖਦੇ ਹਾਂ ਅੱਗੇ ਕਿੱਦਾਂ ਦੀ ਹੈ ਚੜ੍ਹਾਈ। ਠੰਡ ਕਾਫੀ ਆ।
ਆਪਾਂ ਜਿਹੜਾ ਗਲੇਸ਼ੀਅਰ ਉਹ ਪਾਰ ਕਰ ਰਹੇ ਹਾਂ।
ਗਲੇਸ਼ੀਅਰ ਨੀਚੇ ਪਾਣੀ ਦਾ ਵਹਾਅ ਦੇਖੋ, ਇਹਨਾਂ ਦਾ ਪਾਣੀ ਵੀ ਜਿਹੜਾ ਨੀਚੇ ਜਾਂਦਾ।
ਤੇ ਬਾਕੀ ਪਿੱਛੇ ਤੋਂ ਵੀ ਕਾਫੀ ਸੰਗਤ ਆਈ ਜਾਂਦੀ ਆ।
ਇਹ ਸਾਰਾ ਇੱਥੇ ਗਲੇਸ਼ੀਅਰ ਰਹਿ ਗਿਆ।
ਮੌਸਮ ਹਾਲੇ ਤਾਂ ਠੰਡਾ ਗਾ, ਪਰ ਪਾਸੇ ਆਸੇ ਨਾ ਦੂਰ ਤੇ ਥੋੜੀ ਥੋੜੀ ਧੁੱਪ ਦਿਖਾਈ ਦੇ ਰਹੀ ਆ, ਤਾਂ ਹੋ ਸਕਦਾ ਵਾਪਸੀ ਟਾਈਮ ਆਪਾਂ ਨੂੰ ਵੀ ਧੁੱਪ ਦਿਖਾਈ ਦੇਣ ਲੱਗੇ।
ਪਹਿਲਾਂ ਕਹਿੰਦੇ ਇੱਥੇ ਸਨੋ ਹੁੰਦੀ ਸੀ, ਬਟ ਅੱਜ ਕੱਲ੍ਹ ਖੁਰ ਚੁੱਕੀ ਆ।
ਉਹਦੇ ਨਾਲ ਥੋੜਾ ਸਾਹ ਵਗੈਰਾ ਸਹੀ ਆਉਣ ਲੱਗ ਜਾਂਦਾ।
ਠੰਡ ਕਾਫੀ ਆ।
ਬਾਕੀ ਪਹਿਲਾਂ ਇੱਥੇ ਬਰਫ਼ ਹੁੰਦੀ ਸੀਗੀ ਰਸਤੇ ਦੇ ਵਿੱਚ ਵੀ, ਹੁਣ ਉਹ ਹੈ ਨਹੀਂ ਗੀ, ਹਟਾਤੀ।
ਦੇਖੋ ਇੱਧਰ ਸਾਰਾ ਠੰਡਾ ਮੌਸਮ ਆ, ਉਧਰ ਧੁੱਪ ਨਿਕਲੀ।
ਲਓ ਜੀ, ਦੇਖੋ ਦੋਨੇ ਪਾਸੇ ਬਰਫ਼ ਆ ਤੇ ਰਸਤਾ ਵੀ ਪੂਰਾ ਅਗੜਾ ਦੁਗੜਾ।
ਸਲਿੱਪਰੀ ਆ ਦੇਖੋ,
ਠੰਡ ਬਹੁਤ ਆ।
ਖੜਮੀ ਕਢਾਈ ਆ। ਵੈਸੇ ਸੰਗਤ ਜਿਹੜੀ ਆਉਂਦੀ ਆ, ਠੰਡ ਕਾਫੀ ਆ, ਹੱਥ ਸੁੰਨ ਹੋ ਜਾਂਦੇ, ਗਲਵਜ਼ ਲੈ ਕੇ ਆਵੇ। ਉਧਰੋਂ ਆ ਰਹੇ ਨੇ ਢਿੱਲੋਂ ਸਾਹਿਬ ਪੂਰੋ ਜੱਦੋ-ਜਹਿਦ ਨਾਲ ਗਲੇਸ਼ੀਅਰ ਦਾ ਰਸਤਾ ਪਾਰ ਕਰਦੇ ਹੋਏ। ਠੰਡਾ ਨਾ ਕਾਫੀ।
ਠੰਡ ਲੱਗਦੀ ਆ? ਕੀ ਫੀਲ ਹੋ ਰਿਹਾ?
ਸਾਹ ਚੜਦਾ, ਆਕਸੀਜਨ ਘਟ ਗਈ।
ਆਕਸੀਜਨ ਘਟਦੀ ਹੈ ਇੱਥੇ ਆ ਕੇ, ਸਾਹ ਕਾਫੀ ਚੜਦਾ।
ਬਾਕੀ ਠੀਕ ਆ।
ਬਾਕੀ ਠੀਕ ਆ। ਮੁਸਕ ਕਪੂਰ ਨਾਲ ਲੈ ਕੇ ਆਇਓ। ਚੱਲੀਏ, ਪਾਈਏ ਚੱਲੇ। ਠੀਕ ਹੈ ਜੀ, ਮਿਲਦੇ ਆ ਫਿਰ ਅੱਗੇ ਤੁਹਾਨੂੰ ਅਗਲੇ ਰਸਤੇ ਨਾਲ। ਆਹ ਚੜਾਈ ਨਾ ਬਿਲਕੁਲ ਖੜਮੀ ਆ, ਇਹਦੇ ਤੇ ਦਮ ਬਹੁਤ ਪੱਟਿਆ ਜਾਂਦਾ। ਬਾਕੀ ਮੁਸਕ ਕਪੂਰ ਦੀ ਟਿੱਕੀ ਨਾਲ ਲੈ ਕੇ ਆਇਓ ਜਿਹਨੇ ਆਉਣਾ, ਉਹਦੇ ਨਾਲ ਆਪਾਂ ਨੂੰ ਜ਼ਿਆਦਾ ਦਿੱਕਤ ਨਹੀਂ ਆਉਂਦੀ ਸਾਹ ਲੈਣ ਦੇ ਵਿੱਚ।
ਚੱਲ ਜਰਾ ਆਜੋ ਆਜੋ।
ਇਸ ਤੋਂ ਬਾਅਦ ਇਸ ਤਰ੍ਹਾਂ ਤਿੱਖੀ ਚੜਾਈ ਹੈ ਜੀ।
ਚਲੋ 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 ਵਾਹਿਗੁਰੂ, ਆਜੋ।
ਚੱਲ ਚੱਲ।
ਆਜੋ, ਨਾਲ ਨਾਲ ਸਾਡੇ ਤੁਰੀ ਜਾਓਗੇ ਤੇ ਪਹੁੰਚ
ਚੱਲ ਉੱਪਰ। ਵਾਹਿਗੁਰੂ। ਇਸ ਤਰ੍ਹਾਂ ਦਾ ਰਸਤਾ ਇਦੋਂ ਅੱਗੇ ਕੁਛ। ਦੇਖੋ ਪੱਥਰਾਂ ਤੇ ਕਿਵੇਂ ਲੋਕਾਂ ਨੇ ਨਾਮ ਲਿਖਿਆ ਹੋਇਆ।
ਉਹ ਵੀ ਪੌੜੀਆਂ ਆ ਗਈਆਂ ਬੱਸ ਤੇ ਪਹੁੰਚ ਗਏ।
ਪਰ ਸਾਰੀ ਸਨੋ ਆ।
900 ਪੌੜੀਆਂ ਚੜ੍ਹਨੀਆਂ ਬਸ ਆਪਾਂ।
ਹਾਂਜੀ, ਇੱਥੇ ਆ ਕੇ ਨਾ ਦੋ ਰਸਤੇ ਬਣ ਜਾਂਦੇ ਆ, ਇੱਕ ਇਧਰੋਂ ਪੌੜੀਆਂ ਵਾਲਾ ਤੇ ਇੱਕ ਇਧਰੋਂ ਸਿੰਪਲ ਰਸਤਾ। ਇੱਧਰ ਜਿਵੇਂ ਜਾ ਰਹੇ ਨੇ ਹਰਮਨ, ਤੇ ਇਹ ਪੌੜੀਆਂ ਵਾਲਾ ਰਸਤਾ ਜਿਹੜਾ ਇਹ ਜਾਂਦੇ ਟਾਈਮ ਜ਼ਿਆਦਾ ਸਾਹ ਚੜਾਉਂਦਾ ਕਹਿੰਦੇ, ਕਿਉਂਕਿ ਲਗਭਗ 900 ਪੌੜੀ ਆ, ਫਿਰ ਥੋੜੀ ਦਿੱਕਤ ਆਉਂਦੀ। ਆਪਾਂ ਇੱਧਰਲਾ ਰਸਤਾ ਹੀ ਪ੍ਰੈਫਰ ਕਰਾਂਗੇ ਜਾਂਦੇ ਟਾਈਮ। ਆਉਂਦੇ ਹੋਏ ਆਪਾਂ ਤੁਹਾਨੂੰ ਪੌੜੀਆਂ ਵਾਲਾ ਰਸਤਾ ਵੀ ਦਿਖਾਵਾਂਗੇ। ਤੇ ਹੁਣ ਆਪਾਂ ਇੱਧਰ ਸਿੱਧਾ ਜਾਵਾਂਗੇ ਤੇ ਆਪਾਂ ਦਿਖਾਵਾਂਗੇ ਕਿੰਨਾ ਟਾਈਮ ਲੱਗਦਾ, ਤੁਹਾਨੂੰ ਦੱਸਾਂਗੇ ਉਹ ਵੀ ਪ੍ਰੋਪਰ। ਇਹ ਰਸਤਾ ਕੁਛ ਐਵੇਂ ਦਾ।
ਆਹ ਤੇ ਜਾ ਕੇ ਬਹਿ ਜਾ, ਉਹ ਬਹਿਣਾ ਉਸ ਜਗ੍ਹਾ ਹੀ ਭੱਜ ਜਾ ਭੱਜਣਾ।
ਸੰਗਤ ਜੀ, ਇੱਕ ਨਿਸ਼ਾਨ ਸਾਹਿਬ ਇੱਥੇ ਆ, ਦੇਖ ਸੁਣਿਆ ਆਪਾਂ ਵੀ, ਵੈਸੇ ਨਿਸ਼ਾਨ ਸਾਹਿਬ ਹੀ ਲੱਗ ਰਿਹਾ, ਜਿਵੇਂ ਬਿਲਕੁਲ ਜ਼ੂਮ ਕਰਕੇ ਦਿਖਾਇਆ, ਸ਼ਾਇਦ ਤੁਹਾਨੂੰ ਦਿਖਦਾ ਹੋਊਗਾ। ਨਿਸ਼ਾਨ ਸਾਹਿਬ ਆ ਇੱਕ ਇੱਥੇ, ਦੇਖੋ ਕਿੰਨੀ ਉਚਾਈ ਤੇ ਕਿਵੇਂ। ਅਸੀਂ ਪਿੱਛੋਂ ਚੜ੍ਹਾਈ ਨੂੰ ਪਾਰ ਕਰਿਆ ਏ। ਦੇਖੋ ਇਦਾਂ ਕਵਰ ਕੀਤਾ ਹੋਇਆ ਅਸੀਂ ਆਪਣੇ ਆਪ ਨੂੰ, ਕਿਉਂਕਿ ਠੰਡ ਬਹੁਤ ਲੱਗਦੀ ਆ। ਇਧਰ ਇਹਨਾਂ ਨੇ ਵੀ, ਜਿਵੇਂ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਹੀ ਆ,
ਸਿਰ ਸੁਰ ਬਲੇਟ ਲੈ।
ਕਵਰ ਕੀਤਾ ਹੋਇਆ ਪੂਰਾ।
ਹਾਂ, ਇੱਡੀ ਪਾਉਣੀ ਵੀਡੀਓ।
ਇਹ ਜੇ ਲੈਵ ਤੇ ਚਾੜੇ ਤੇ ਮੈਂ ਸੱਚਾਈ ਦੀ ਗੱਲ ਦੱਸਣਾ, ਉਨੀ ਤੋਂ ਪੈੜਾ ਥੱਲੇ ਤੇ ਉਨਾ ਹੀ ਉੱਤੇ ਵੀ। ਸਭ ਝੂਠ ਬੋਲਦੇ ਆ ਉੱਤੇ। ਸਭ ਤੋਂ ਜਿੰਨਾ ਪੈੜਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ, ਉਨਾ ਹੀ ਪੈੜਾ ਉੱਪਰ ਆ ਜਿੰਨਾ ਥੱਲੇ ਆ। ਆਪਦਾ ਸੋਚ ਕੇ ਚੜੋ।
ਤਿੱਖੀ ਚੜ੍ਹਾਈ ਆ ਜਾਂਦੀ ਹੈ ਨਾ ਜੀ ਉੱਪਰ। ਆਪਾਂ ਇੱਥੋਂ ਐਵੇਂ ਵੀ ਮਿਲ ਜਾਂਦੇ, ਜਿਹੜੀ ਸੰਗਤ ਤੋਂ ਬਿਲਕੁਲ ਵੀ ਨਹੀਂ ਤੁਰਿਆ ਜਾਂਦਾ, ਜਿਵੇਂ ਚਾਰ ਜਾਣੇ ਇੱਕ ਬਜ਼ੁਰਗ ਲੇਡੀ ਨੂੰ ਲਈ ਜਾਂਦੇ ਆ। ਤਿੱਖੀ ਚੜ੍ਹਾਈ ਆ ਫਿਰ ਬਿਲਕੁਲ। ਵਾਹਿਗੁਰੂ। ਬਾਕੀ ਹੁਣ ਧੁੱਪ ਨਿਕਲਣ ਲੱਗ ਗਈ, ਤਾਂ ਕਰਕੇ ਥੋੜਾ ਮੌਸਮ ਦਾ ਫਰਕ ਪੈ ਗਿਆ। ਜਦੋਂ ਧੁੱਪ ਨਿਕਲਦੀ ਹੈ ਤਾਂ ਆਕਸੀਜਨ ਦੀ ਵੀ ਜ਼ਿਆਦਾ ਕਮੀ ਨਹੀਂ ਆਉਂਦੀ, ਧੁੱਪ ਨਾਲ ਥੋੜਾ ਸਰੀਰ ਭਖਦਾ। ਬਹੁਤ ਤਿੱਖੀ ਧੁੱਪ ਆ। ਬਾਕੀ ਇੱਧਰ ਦਾ ਵਿਊ ਚੈੱਕ ਕਰੋ, ਉੱਧਰ ਸਾਰੇ ਬੱਦਲ, ਉਚਾਈ ਬਹੁਤ ਆ, ਲਗਭਗ 1500 ਸਕੁਅਰ ਫੁੱਟ ਦੀ ਉਚਾਈ ਤੇ ਆ।
1500 ਨਹੀਂ, 15,000 ਸਕੁਅਰ ਫੁੱਟ।
15,000 ਦੀ ਤੇ ਆ, 15,000 ਸਕੁਅਰ ਫੁੱਟ ਦੀ ਉਚਾਈ ਤੇ ਆ। ਧੁੱਪ ਦੇਖੋ ਕਿੰਨੀ ਤਿੱਖੀ ਆ, ਬਿਲਕੁਲ ਤਿੱਖੀ ਧੁੱਪ ਆ ਹੁਣ। ਲਓ ਜੀ, ਕਾਫੀ ਰਸਤਾ ਪਾਰ ਹੋਰ ਕਰ ਲਿਆ ਆਪਾਂ। ਤੇ ਫਿਰ ਹੁਣ ਪਹਿਲਾਂ ਥੋੜੀ ਤਿੱਖੀ ਚੜ੍ਹਾਈ ਆ ਕਹਿੰਦੇ, ਇਸ ਤੋਂ ਬਾਅਦ ਥੋੜੀ ਜਿਹੀ ਢਲਾਣ। ਤੇ ਬਾਕੀ ਹੁਣ ਧੁੱਪ ਆ ਜਿਹੜੀ ਉਹ ਬਹੁਤ ਤਿੱਖੀ ਹੋ ਗਈ, ਉਹਦੇ ਕਰਕੇ ਸਾਹ ਥੋੜਾ ਜਿਹਾ ਸੌਖਾ ਹੋਣ ਲੱਗਿਆ। ਅਗਰ ਸਨੋ ਵਗੈਰਾ ਹੁੰਦੀ ਆ ਤਾਂ ਜ਼ਿਆਦਾ ਦਿੱਕਤ ਆਉਂਦੀ ਆ।
ਮਿਲਾਉਂਗਾ ਤਾਂ ਹੀ ਮਿਲੂਗਾ। ਹੁਣ ਮਿਲਾ ਕੇ ਕਦ ਮਿਲਾਇਆ? ਪਹਿਲਾਂ ਤੋਂ ਲਾਇਆ ਤਾਂ ਹੁਣ ਨਹੀਂ ਮਿਲਾਇਆ।
ਇੱਥੋਂ ਹੁਣ ਆਪਾਂ ਨੂੰ ਕੀਰਤਨ ਵੀ ਥੋੜਾ ਥੋੜਾ ਸੁਣਾਈ ਦੇਣ ਲੱਗਿਆ।
ਹੁਣ ਮੈਂ ਉੱਥੇ ਤੋਂ ਫਿਰ ਉਹਦਾ ਫਿਰ ਕੀ ਲਾਇਆ 8000 ਰੁਪਇਆ ਲੈ ਮੇਰੇ ਕੋਲ। ਉਹ ਦੋਹਾਂ ਜੋਰ ਲਗਾਉਣਾ ਨਹੀਂ, ਇਹ ਫਿਰ ਜ਼ੋਰ ਤੇ ਇਹ ਜ਼ੋਰ ਤੇ ਇੱਥੇ ਹੈ ਨਾ।
ਦੇਖੋ ਇੱਧਰ ਵੀ ਸਾਰਾ ਗਲੇਸ਼ੀਅਰ ਸੀਗਾ, ਇਹ ਵੀ ਇੱਥੋਂ ਰਸਤੇ 'ਚੋਂ ਪਿਘਲ ਚੁੱਕਿਆ।
ਸਿਰੇ ਲਾਵੇ ਤੈਨੂੰ ਫੇਰ ਹੀ ਪਤਾ ਲੱਗਿਆ 8000 ਰੁਪਇਆ।
ਬਾਕੀ ਸੰਗਤ ਇੱਧਰੋਂ ਨੀਚੇ ਤੋਂ ਵੀ ਬਹੁਤ ਆ ਰਹੀ ਆ।
ਇੱਥੇ ਲੈਣਾ ਤਾਂ ਹੈ।
ਲਓ ਜੀ, ਆਪਾਂ ਫਾਈਨਲੀ ਆਪਣਾ ਸਫ਼ਰ ਆ ਜਿਹੜਾ ਉਹ ਤੈਅ ਕਰ ਲਿਆ। ਬਸ ਉਹ ਜਿਹੜਾ ਟੈਂਟ ਜਿਹਾ ਦਿਖ ਰਿਹਾ, ਉੱਥੇ ਬਿਲਕੁਲ ਨਾਲ ਹੀ ਆ ਦਰਬਾਰ ਸਾਹਿਬ। ਤੇ ਬਾਕੀ ਕੀਰਤਨ ਵੀ ਥੋੜਾ ਥੋੜਾ ਸੁਣਾਈ ਦੇਣ ਲੱਗ ਗਿਆ, ਤੁਹਾਨੂੰ ਵੀ ਸੁਣਦਾ ਹੀ ਹੋਊਗਾ। ਇੱਥੋਂ ਵੀ ਚੜ੍ਹਾਈ ਥੋੜੀ ਜਿਹੀ ਇਦਾਂ ਹੀ ਆ ਬਸ।
ਇਧਰੋਂ ਸੰਗਤ ਆਈ ਜਾਂਦੀ ਆ। ਆਕਸੀਜਨ ਦੀ ਜਿਹੜੀ ਕਮੀ ਆ, ਜਿਵੇਂ ਤੁਹਾਨੂੰ ਦੱਸਿਆ ਸੀ ਪਿੱਛੇ ਆਈ ਆ, ਬਟ ਹੁਣ ਨਾ ਧੁੱਪ ਨਿਕਲੀ, ਹੁਣ ਇੰਨੀ ਦਿੱਕਤ ਨਹੀਂ ਆਉਂਦੀ, ਹੁਣ ਸਾਹ ਸਹੀ ਆਉਂਦਾ। ਬਾਕੀ ਤੁਹਾਨੂੰ ਆਵਾਜ਼ ਤੋਂ ਵੀ ਥੋੜਾ ਆਈਡੀਆ ਹੁੰਦਾ ਹੀ ਹੋਊਗਾ, ਪਹਿਲਾਂ ਆਪਣੀ ਆਵਾਜ਼ ਦੇ ਵਿੱਚ ਫਰਕ ਸੀਗਾ, ਹੁਣ ਆਵਾਜ਼ ਥੋੜੀ ਜਿਹੀ ਸਹੀ ਹੋ ਗਈ, ਕਿਉਂਕਿ ਆਕਸੀਜਨ ਆ ਜਿਹੜਾ ਉਹ ਜਦੋਂ ਠੰਡ ਹੁੰਦੀ ਆ ਉਦੋਂ ਜ਼ਿਆਦਾ ਘਟਦਾ, ਬਟ ਹੁਣ ਧੁੱਪ ਦੇ ਕਰਕੇ ਆਕਸੀਜਨ ਦੀ ਇੰਨੀ ਘਾਟ ਮਹਿਸੂਸ ਨਹੀਂ ਹੋ ਰਹੀ। ਬਾਕੀ ਬਸ ਆਪਾਂ ਪਹੁੰਚ ਚੁੱਕੇ ਹਾਂ, ਕਰਵਾਉਣੇ ਆ ਤੁਹਾਨੂੰ ਅੱਗੇ ਜਾ ਕੇ ਦਰਸ਼ਨ। ਤੇ ਬਾਕੀ ਰਸਤਾ ਤੁਸੀਂ ਆ ਵੀ ਦੇਖ ਹੀ ਲਓ। ਇੱਧਰ ਦੇਖੋ, ਮੇਬੀ ਇੱਥੋਂ ਜਿਵੇਂ ਇੱਥੋਂ ਤੁਸੀਂ ਦੇਖਦੇ ਹੋ ਜਿਹੜੇ ਸਾਈਡਾਂ ਤੇ ਬਣਾਏ ਹੋਏ ਹੁੰਦੇ ਇਹਨਾਂ ਨੇ ਸਹਾਰਾ ਲੈਣ ਲਈ, ਉਹ ਡਿੱਗ ਚੁੱਕੇ ਨੇ, ਜਾਂ ਤਾਂ ਬਾਰਿਸ਼ ਨਾਲ ਡਿੱਗੇ ਨੇ ਜਾਂ ਪਹਿਲਾਂ ਦੇ ਹੋ ਸਕਦੇ ਨੇ, ਉਹ ਸਾਰੇ ਇੱਥੋਂ ਡਿੱਗ ਚੁੱਕੇ ਆ। ਕੁਛ ਇੱਦਾਂ ਦਾ ਰਸਤਾ। ਬਸ ਉਸ ਤੋਂ ਬਾਅਦ ਉਹ ਆਪਣਾ ਜਿਹੜਾ ਕੱਟ ਆ ਉਹ ਲਾਸਟ ਕੱਟ ਆ, ਉਸ ਤੋਂ ਬਾਅਦ ਆਪਾਂ ਦਰਬਾਰ ਸਾਹਿਬ ਪਹੁੰਚ ਜਾਂਗੇ। ਹਾਂਜੀ, ਆ ਇੱਥੇ ਬਾਹਰ ਛੋਟੀ ਜਿਹੀ ਮਾਰਕੀਟ ਬਣੀ ਹੋਈ ਆ, ਸੰਗਤ ਨੂੰ ਕਿਸੇ ਚੀਜ਼ ਦੀ ਜ਼ਰੂਰਤ ਆ ਤਾਂ ਇੱਥੋਂ ਲੈ ਸਕਦੇ ਆ। ਖਾਣ ਪੀਣ ਦਾ ਸਮਾਨ ਵੀ ਆ, ਚਾਹ ਕੌਫੀ ਵਗੈਰਾ ਵੀ ਆ। ਵਾਹਿਗੁਰੂ। ਰੁਮਾਲਾ ਵਗੈਰਾ ਵੀ ਮਿਲਦਾ ਆਪਾਂ ਨੂੰ, ਤੇ ਬਾਕੀ ਆਪਾਂ ਜਲ ਲੈਣ ਲਈ ਕੈਨੀਆਂ ਵਗੈਰਾ ਵੀ ਉੱਥੋਂ ਮਿਲ ਜਾਂਦੀਆਂ ਨੇ।
ਤਾਂ ਲਓ ਜੀ ਸੰਗਤ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਸੀਗੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਤੇ ਇੱਥੋਂ ਦਾ ਕਰੋ ਜੀ ਵਿਊ ਚੈੱਕ। ਬਹੁਤ ਮਨ ਖੁਸ਼ ਹੁੰਦਾ ਇੱਥੇ ਆ ਕੇ, ਸਕੂਨ ਮਿਲਦਾ। ਸੰਗਤ ਕਾਫੀ ਪਹੁੰਚੀ ਹੋਈ ਆ ਤੇ ਤੁਹਾਨੂੰ ਅੰਦਰ ਜਾ ਕੇ ਵੀ ਕਰਵਾਉਣਾ ਦਰਸ਼ਨ। ਵੀਡੀਓ ਦੇ ਲਾਸਟ ਤੱਕ ਬਣੇ ਰਹੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਜਾਇਓ।
ਕਰੋ ਦਰਸ਼ਨ ਜੀ ਦਰਬਾਰ ਸਾਹਿਬ ਦੇ। ਬਾਕੀ ਸ਼ਾਇਦ ਨਾ ਅੰਦਰ ਵੀਡੀਓ ਨਹੀਂ ਅਲਾਉ ਹੈਗੀ ਗੀ, ਜੇ ਹੋਈ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਨਹੀਂ ਬਾਹਰੋਂ ਹੀ ਦਰਸ਼ਨ ਕਰਿਓ।
ਇੱਧਰ ਹੈਗਾ ਜੀ ਲੰਗਰ ਹਾਲ ਆ ਤੇ ਸਾਹਮਣੇ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਜਾਂਦੇ ਹਾਂ ਸਰੋਵਰ ਵੱਲ, ਕਰਦੇ ਹਾਂ ਇਸ਼ਨਾਨ। ਦੇਖੋ ਬਰਫ਼ ਹੀ ਬਰਫ਼ ਆ ਸਾਰੇ ਪਾਸੇ।
ਇੱਧਰ ਨਾਲ ਹੀ ਡਿਸਪੈਂਸਰੀ ਹੈ ਜੀ, ਅਗਰ ਕਿਸੇ ਨੂੰ ਕੋਈ ਦਿੱਕਤ ਵਗੈਰਾ ਆਉਂਦੀ ਹੈ। ਬਾਬੇ ਦੀ ਕਿਰਪਾ ਨਾਲ ਤਾਂ ਕਿਸੇ ਨੂੰ ਦਿੱਕਤ ਹੀ ਨਾ ਆਵੇ, ਬਟ ਫਿਰ ਵੀ ਜੇ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਨਾਲ ਹੀ ਡਿਸਪੈਂਸਰੀ ਆ, ਮੈਡੀਸਨ ਵਗੈਰਾ ਲੈ ਸਕਦੇ ਆ। ਤੇ ਇੱਧਰ ਨੂੰ ਹੈਗਾ ਸਰੋਵਰ, ਦੇਖਦੇ ਆ ਕਿੰਨਾ ਕੁ ਠੰਡਾ ਪਾਣੀ ਆ, ਕਿਵੇਂ ਆ। ਇਸ਼ਨਾਨ ਤਾਂ ਕਰਨਾ ਹੀ ਪਊਗਾ ਇੱਕ ਵਾਰ। ਹਾਂਜੀ ਸੰਗਤ ਜੀ, ਆ ਗਿਆ ਇੱਧਰ ਨਾਲ ਹੀ ਸਰੋਵਰ, ਕਰੋ ਦਰਸ਼ਨ। ਪੂਰਾ ਬਰਫ਼ ਵਰਗਾ ਪਾਣੀ ਆ।
ਓਕੇ ਜੀ, ਓਕੇ।
ਸਾਰਾ ਜੀ ਇੱਧਰ ਸਰੋਵਰ ਹੀ ਆ। ਪਹਿਲਾਂ ਇੱਥੇ ਵੀ ਸਾਰੇ ਬਰਫ਼ ਜੰਮੀ ਹੋਈ ਸੀਗੀ, ਜਿਵੇਂ ਤੁਸੀਂ ਵੀਡੀਓਜ਼ ਦੇ ਵਿੱਚ ਦੇਖਿਆ ਹੋਊਗਾ, ਬਟ ਹੁਣ ਬਰਫ਼ ਨਹੀਂ ਹੈਗੀ ਜ਼ਿਆਦਾ, ਬਟ ਪਾਣੀ ਬਹੁਤ ਜ਼ਿਆਦਾ ਠੰਡਾ ਹੈ। ਇੱਧਰ ਉਹ ਦੂਰ ਤੱਕ ਸਰੋਵਰ ਹੀ ਆ।
ਮੈਂ ਜਾ ਰਹਾ ਮੱਥਾ ਟੇਕਣੇ, ਠੀਕ ਹੈ।
ਠੀਕ ਹੈ ਹੁਣ ਕਿਸੇ।
ਸੱਤ ਪਹਾੜੀਆਂ ਦੇ ਵਿਚਕਾਰ ਆ ਹਨਾ, ਸੱਤ ਪਹਾੜੀਆਂ ਦੇ ਵਿਚਕਾਰ ਸਥਿਤ ਹੈ ਜੀ ਸ੍ਰੀ ਹੇਮਕੁੰਟ ਸਾਹਿਬ। ਇਸ਼ਨਾਨ ਕਰਨ ਚੱਲੇ ਹੋ? ਇਸ਼ਨਾਨ ਕਰਨ ਚੱਲੇ ਹੋ? ਪਾਣੀ ਕਿੰਨਾ ਕੁ ਠੰਡਾ, ਹੱਥ ਲਾ ਕੇ ਦੇਖੋ, ਦੇਖੋ ਹੱਥ ਲਾ ਕੇ। ਅਗਰ ਗਾ ਕਿਉਂ ਠੰਡਾ? ਚਲੋ ਚਲੋ ਅੰਦਰ ਦੇਖਦੇ ਹਾਂ ਕੀ ਐਕਸਪੀਰੀਅੰਸ ਹੁੰਦਾ। ਠੰਡਾ ਪਾਣੀ ਆ, ਨੱਕ ਨਾ ਡਬੋਇਓ।
ਜਗ ਕਮਾਉਂਦਾ ਵੇਖੋ ਨਾਰਾਇਣੀ।
ਦਰਸ਼ਨ ਇਸ਼ਨਾਨ ਵਾਸਤੇ ਆਏ ਹੋ, ਸੋ ਜਿਤਨੀ ਵੀ ਸੰਗਤ ਪਹੁੰਚੀ ਹੈ, ਸਾਰੀਆਂ ਸੰਗਤਾਂ ਦਾ।
ਇਧਰ ਨਾਲ ਹੀ ਜੀ ਦਰਬਾਰ ਸਾਹਿਬ ਦੇ ਇਧਰ ਨਾਲ ਮੰਦਿਰ ਵੀ ਬਣਿਆ ਹੋਇਆ, ਸ਼੍ਰੀ ਲੋਕਪਾਨ ਲక్ష్ਮਣ ਮੰਦਿਰ।
ਨਹੀਂ ਠੀਕ ਹੈ, ਨਹੀਂ ਬ੍ਰਾਹਮਣ ਦੇਵਤਾ ਨਹੀਂ ਲਓ ਜੀ ਸੰਗਤ ਜੀ, ਦੇਖ ਸਕਦੇ ਹੋ ਮੌਸਮ ਕਾਫੀ ਖਰਾਬ ਹੋ ਰਿਹਾ, ਬੱਦਲ ਕਾਫੀ ਨੀਚੇ ਆ ਗਏ, ਸਾਰੇ ਪਾਸੇ ਧੁੰਦ ਹੀ ਧੁੰਦ ਹੋ ਗਈ। ਪਹਿਲਾਂ ਸਾਰੇ ਪਹਾੜ ਦਿਖ ਰਹੇ ਸੀ ਤੇ ਹੁਣ ਧੁੰਦ ਚ ਹੋ ਗਏ।
ਹਾਂਜੀ ਸੰਗਤ ਜੀ, ਹੁਣ ਆਪਾਂ ਇੱਥੋਂ ਪਾਉਣੇ ਆ ਚਾਲੇ। ਸੰਗਤ ਦਾ ਰਸ਼ ਬਹੁਤ ਹੋ ਗਿਆ ਤੇ ਬਾਕੀ ਹਲਕੀ ਹਲਕੀ ਜਿਵੇਂ ਸਨੋ ਜੀ ਵੀ, ਸਨੋ ਨਹੀਂ ਕਹਿ ਸਕਦੇ, ਬੱਦਲ ਨੀਚੇ ਆਉਣ ਲੱਗ ਗਏ, ਸਨੋ ਪੈਣ ਦੀ ਸੰਭਾਵਨਾ, ਤਾਂ ਆਪਾਂ ਪਾਉਣੇ ਆ ਚਾਲੇ।
ਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੂਟੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਵ ਸੁਖ।
ਦੇਖੋ ਜੀ ਬੱਦਲ।
ਚਿੰਤਾ ਜਾਏ ਮਿਟੇ ਅਹੰਕਾਰ।
ਤੇ ਲਓ ਜੀ, ਇੱਥੋਂ ਆਪਾਂ ਕੀਤੀ ਸੀਗੀ ਵਾਪਸੀ। ਇੱਥੋਂ ਆਪਾਂ ਲਿਆ ਸੀ ਪੌੜੀਆਂ ਵਾਲਾ ਰਸਤਾ ਤੇ ਇਹ ਥੋੜਾ ਜਿਹਾ ਸੌਖਾ, ਕਿਉਂਕਿ ਚੜ੍ਹਾਈ ਚੜ੍ਹਨੀ ਔਖੀ ਆ, ਉਤਰਨੀ ਤਾਂ ਬਹੁਤ ਸੌਖੀ ਆ। ਬਾਕੀ ਜਿਵੇਂ ਤੁਸੀਂ ਦੇਖ ਸਕਦੇ ਹੋ ਮੌਸਮ ਕਾਫੀ ਖਰਾਬ ਹੋ ਰਿਹਾ, ਸੰਗਤ ਹਜੇ ਵੀ ਕਾਫੀ ਆਈ ਜਾਂਦੀ ਆ, ਰਸ਼ ਬਹੁਤ ਜ਼ਿਆਦਾ ਆ। ਮੌਸਮ ਚੈੱਕ ਕਰ ਸਕਦੇ ਹੋ।
ਚੜ੍ਹਾਈ ਤਾਂ ਹੀ ਉਧਰਲੀ ਵੀ ਸਿੱਧੀ, ਇੱਧਰਲੀ ਵੀ, ਪਰ ਇੱਧਰ ਨਾ ਜਦੋਂ ਆਪਾਂ ਸਟੈਪ ਪੱਟਦੇ ਹਾਂ ਤਾਂ ਥੋੜੀ ਡਿਫਿਕਲਟੀ ਹੁੰਦੀ ਆ। ਬਸ ਵੈਸੇ ਤਾਂ ਆਪਾਂ ਲੈ ਲੈ ਕੰਮ ਥੋੜੀਆਂ ਜਿਹੀਆਂ ਹੀ ਰਹਿ ਗਈਆਂ। ਤੇ ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਹੀ ਵੀ ਆਉਂਦੇ ਹੋਏ ਇੱਧਰ ਪੌੜੀਆਂ ਵਾਲੇ ਰਸਤੇ ਵਿੱਚ ਦੀ ਆਏ ਆ। ਸਾਨੂੰ ਤਾਂ ਇਹ ਰਸਤਾ ਸਹੀ ਨਹੀਂ ਲੱਗਿਆ ਕਿਉਂਕਿ ਸਲਿੱਪ ਕਰਦਾ ਇਹ ਰਸਤਾ, ਥੋੜਾ ਜਿਹਾ ਸਲਿੱਪਰੀ ਆ ਟਾਈਪ। ਬਾਕੀ ਸਿੱਧੀ ਚੜ੍ਹਾਈ ਹੋਈ ਆ। ਹਾਂਜੀ, ਜਦੋਂ ਆਪਾਂ ਪੌੜੀਆਂ ਵਾਲੇ ਰਸਤੇ ਵਿੱਚ ਦੀ ਆਉਂਦੇ ਆ ਤਾਂ ਆਪਾਂ ਨੂੰ ਇਹ ਝਰਨਾ ਦੇਖਣ ਨੂੰ ਮਿਲਦਾ। ਪਾਣੀ ਦਾ ਜਿਹੜਾ ਵਹਾਅ ਗਾ ਉਹ ਬਹੁਤ ਜ਼ਿਆਦਾ ਤੇਜ਼ ਆ ਤੇ ਇੱਥੇ ਬਰਫ਼ ਵੀ ਕਾਫੀ ਪਈ ਹੋਈ ਆ। ਬਰਫ਼ ਹੌਲੀ ਹੌਲੀ ਖੁਰੀ ਜਾਂਦੀ ਆ, ਪਾਣੀ ਇਹਦੇ ਨੀਚੋਂ ਦੀ ਕ੍ਰਾਸ ਹੋ ਕੇ ਜਾਂਦਾ ਜਿਹੜਾ ਉਹ ਉੱਪਰੋਂ ਆਉਂਦਾ। ਬਾਕੀ ਬਰਫ਼ ਵੀ ਹੌਲੀ ਹੌਲੀ ਖੁਰੀ ਜਾਂਦੀ ਆ ਤੇ ਅੱਗੇ ਜਾ ਕੇ ਲੰਘਦਾ ਇਹ ਪਾਣੀ, ਉੱਪਰੋਂ ਹੀ ਆਉਂਦਾ ਇਹ, ਉੱਪਰੋਂ ਹੀ ਜਿਹੜੀ ਬਰਫ਼ ਆ ਸਾਰੀ ਖੁਰ ਖੁਰ ਆਉਂਦੀ ਆ।
ਆਪਾਂ ਕਰ ਰਹੇ ਹਾਂ ਜੀ ਵਾਪਸੀ। ਵਾਪਸੀ ਵੇਲੇ ਥੋੜਾ ਈਜ਼ੀ ਰਹਿੰਦਾ, ਆਪਾਂ ਸੌਖੇ ਉੱਤਰ ਜਾਂਦੇ ਆ। ਜਾਣ ਵੇਲੇ ਥੋੜਾ ਦਿੱਕਤ ਆਉਂਦੀ ਆ। ਬਾਕੀ ਇਧਰੋਂ ਦੇਖੋ, ਦਿਖਾਉਣੇ ਆ, ਸੰਗਤ ਹਲੇ ਵੀ ਕਾਫੀ ਜ਼ਿਆਦਾ ਆਈ ਜਾਂਦੀ ਹੈ।
ਫੋਨ ਤੇ ਮਾਰੋ ਸਿੱਧਾ।
ਉਹ ਹੈਲੋ, ਚਲੋ ਚਲੋ। ਜਿਵੇਂ ਆਪਾਂ ਜਾਂਦੇ ਹੋਏ ਰਸਤੇ ਦੇ ਵਿੱਚ ਦੇਖਿਆ ਸੀਗਾ, ਇੱਥੇ ਬਿਲਕੁਲ ਦੇਖਣੀ ਸੀਗਾ, ਥੋੜਾ ਹਨੇਰਾ ਟਾਈਪ ਸੀ। ਹੁਣ ਦੇਖੋ, ਬਾਕੀ ਉਦੋਂ ਧੁੱਪ ਨਹੀਂ ਸੀ, ਹੁਣ ਸਾਰੇ ਧੁੱਪ ਆ ਦੇਖੋ ਇੱਥੇ। ਇਸ ਕਰਕੇ ਜਿਹੜਾ ਗਲੇਸ਼ੀਅਰ ਆ ਉਹ ਜ਼ਿਆਦਾ ਹੋ ਰਿਹਾ ਇੱਥੇ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ, ਹੁਣ ਪੂਰੀ ਤਿੱਖੀ ਧੁੱਪ ਪੈ ਰਹੀ ਹੈ ਇੱਥੇ, ਉਹਦੇ ਕਰਕੇ ਬਰਫ਼ ਜ਼ਿਆਦਾ ਹੋ ਰਹੀ ਆ। ਆਪਾਂ ਉੱਪਰੋਂ ਗਲੇਸ਼ੀਅਰ ਆ ਜਿਹੜਾ ਇਹ ਪਾਰ ਕਰ ਆਏ ਆ, ਅੰਦਰ ਹੀ ਜਾਂਦੇ ਆ ਮੂਹਰੇ। ਦੇਖੋ ਸੰਗਤ ਜੀ, ਪਾਣੀ ਦਾ ਵਹਾਅ ਕਿੰਨਾ ਤੇਜ਼ ਆ ਹੁਣ, ਕਿਉਂਕਿ ਇਹ ਬਰਫ਼ ਸਾਰੀ ਪਿਘਲ ਰਹੀ ਆ। ਤਾਂ ਆਪਾਂ ਨੂੰ ਇੱਥੋਂ ਇੱਕ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਵੀ ਜਿਹੜਾ ਇਹ ਰਸਤਾ ਉਹ ਰੁਕ ਰੁਕ ਕੇ ਨਹੀਂ ਪਾਰ ਕਰਨਾ ਚਾਹੀਦਾ, ਇਹ ਜਲਦੀ ਪਾਰ ਕਰਨਾ ਚਾਹੀਦਾ, ਕਿਉਂਕਿ ਕੋਈ ਪਤਾ ਨਹੀਂ ਹਨਾ ਬਰਫ਼ ਦਾ ਕਿ ਕਦ ਜ਼ਿਆਦਾ ਮੈਲਟ ਹੋ ਜੇ, ਕਿਉਂਕਿ ਧੁੱਪ ਅੱਜ ਬਹੁਤ ਜ਼ਿਆਦਾ ਤਿੱਖੀ ਆ। ਜਿਵੇਂ ਕਿ ਤੁਸੀਂ ਕੁਝ ਵੀਡੀਓ ਦੇ ਵਿੱਚ ਦੇਖਿਆ ਵੀ ਸਨੋ ਪਈ ਆ। ਸਨੋ ਆ ਜਿਹੜੀ 3 ਤਰੀਕ ਨੂੰ ਪਈ ਆ, ਉਦੋਂ ਬਾਅਦ ਕੋਈ ਸਨੋ ਨਹੀਂ ਪਈ। ਤੇ ਇੱਧਰ ਦੇਖੋ ਕਿੰਨਾ ਤੇਜ਼ ਪਾਣੀ ਦਾ ਵਹਾਅ ਗਾ, ਉੱਪਰੋਂ ਆ ਰਿਹਾ ਸਾਰਾ, ਇਹੀ ਪਾਣੀ ਅੱਗੇ ਜਾ ਰਿਹਾ ਨਦੀਆਂ 'ਚ। ਧੁੱਪ ਬਹੁਤ ਜ਼ਿਆਦਾ ਤੇਜ਼ ਆ ਨਾ, ਬਾਕੀ ਆਪਾਂ ਨੂੰ ਚੱਲਦਿਆਂ ਨੂੰ ਗਰਮੀ ਆਉਣ ਲੱਗ ਗਈ। ਇੱਥੇ ਪੂਰਾ ਗਲੇਸ਼ੀਅਰ ਪਿਘਲ ਰਿਹਾ, ਪਾਣੀ ਦਾ ਵਹਾਅ ਦੇਖੋ। ਇਹੀ ਜਿਹੜਾ ਪਾਣੀ ਆ ਉਹ ਅੱਗੇ ਅਲਕਾਨੰਦਾ ਦੇ ਵਿੱਚ ਜਾਂਦਾ। ਵਹਾਅ ਬਹੁਤ ਤੇਜ਼ੀ ਨਾਲ ਆ। ਉੱਪਰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ, ਦੇਖੋ ਉੱਪਰ ਆ ਰਿਹਾ ਪਾਣੀ। ਆਪਣਾ ਸਫ਼ਰ ਪਿਆ ਹਲੇ ਕਾਫੀ ਵੈਸੇ।